ਅਜੇ ਮਨਾ ਕੇ ਗਿਆ, ਬੜੀ ਮੁਸ਼ਕਲ ਮਨਾਇਆ ਉਹਨਾਂ ਨੇ। ਮੈਂ ਛੱਡੋ ਬੜਾ ਗੁੱਸਾ।
ਜੇ ਮੇਰੇ ਕੋਲ ਕੋਈ ਗਲਤੀ ਹੋਈ ਹੈ ਤੇ ਮੈਨੂੰ ਆਸ਼ੀਰਵਾਦ ਦੇ ਕੇ।
ਇਹਦਾ ਆਸ਼ੀਰਵਾਦ।
ਓਪੀ ਸੋਨੀ, ਓਪੀ ਸੋਨੀ, ਓਪੀ ਸੋਨੀ।
ਸਾਹਮਣੇ।
ਔਰ ਮੈਨੂੰ ਸਿਆਸਤ 'ਚ ਲਿਆਉਣ ਵਾਲੇ ਵੀ ਇਹ ਨੇ। ਮੇਰੇ ਕੋਲ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ। ਪਹਿਲਾਂ ਤਾਂ ਮੈਂ ਸਾਰਿਆਂ ਤੁਹਾਡੇ ਮੀਡੀਆ ਸਾਹਮਣੇ, ਸਾਰੇ ਰਾਣੀ ਸਾਹਮਣੇ ਮਾਫੀ ਮੰਗਦਾ ਸੋਨੀ ਸਾਹਿਬ ਕੋਲੋਂ।
ਜਿਹੜਾ ਮਰਜ਼ੀ ਨਿਸ਼ਾਨ ਹੋਵੇ, ਪਰ ਹੁਣ ਪਾਰਟੀ ਦੇ ਨਾਲ ਆ, ਕੋਈ ਗੱਲ ਨਹੀਂ, ਸਭ ਠੀਕ ਹੋਏਗਾ।
ਟਾਂਗਰੀ ਸਾਹਿਬ ਦੁਬਾਰਾ ਕਾਂਗਰਸ ਟੀਮ 'ਚ ਆ ਗਏ ਨੇ। ਅਸੀਂ ਸਾਰਿਆਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਇਲਾਕਾ ਵਾਸੀਆਂ ਨੂੰ, ਕਾਂਗਰਸ ਦੀ ਸਪੋਰਟ ਟਾਂਗਰੀ ਸਾਹਿਬ ਦੇ ਨਾਲ ਆ, ਉਹਨਾਂ ਦੀ ਵਾਈਫ ਦੇ ਨਾਲ ਆ।
ਕਿ ਮੈਂ ਇਹਨਾਂ ਦਾ ਬੱਚਾ ਵਾਂ ਤੇ ਮੇਰੇ ਕੋਲ ਗਲਤੀਆਂ ਹੋਈਆਂ ਨੇ, ਇਹ ਮੇਰੇ ਵੱਡੇ ਨੇ, ਮੈਨੂੰ ਮਾਫ ਕਰਨ।
ਅੰਮ੍ਰਿਤਸਰ 'ਚ ਨਗਰ ਨਿਗਮ ਦੇ ਚੁਣਾਵ ਜਿਹੜੇ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕੇ ਨੇ। ਹਰ ਉਮੀਦਵਾਰ ਆਪਣੇ ਚੁਣਾਵ ਪ੍ਰਚਾਰ ਦੇ ਵਿੱਚ ਜਿਹੜਾ ਉਹ ਪੂਰੀ ਤਰ੍ਹਾਂ ਮੈਦਾਨ ਦੇ ਵਿੱਚ ਉਤਰ ਚੁੱਕਿਆ ਹੈ ਔਰ ਚਾਹੇ ਉਹ ਗੱਲ ਹੋਵੇ ਡੋਰ ਟੂ ਡੋਰ ਆਪਣੇ ਵੋਟਰ ਸਪੋਰਟਰਾਂ ਦੇ ਘਰ ਜਾਣ ਦੀ, ਚਾਹੇ ਨੁੱਕੜ ਮੀਟਿੰਗਾਂ ਦੀ ਗੱਲ ਹੋਵੇ, ਉਹ ਜਗ੍ਹਾ ਜਗ੍ਹਾ ਤੇ ਨੁੱਕੜ ਮੀਟਿੰਗਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਡੋਰ ਟੂ ਡੋਰ ਜਿਹੜੇ ਉਮੀਦਵਾਰ ਨੇ ਚੁਣਾਵ ਪ੍ਰਚਾਰ ਆਪਣਾ ਕਰ ਰਹੇ ਨੇ। ਉੱਥੇ ਹੀ ਅੱਜ ਅੰਮ੍ਰਿਤਸਰ ਮਾਡਲ ਟਾਊਨ ਏਰੀਏ ਤੋਂ ਆਜ਼ਾਦ ਉਮੀਦਵਾਰ ਸੰਜੀਵ ਟਾਂਗਰੀ ਦੀ ਪਤਨੀ Neetu Tangri ਵੱਲੋਂ ਅੱਜ ਪੂਰਵ ਡਿਪਟੀ ਸੀਐਮ ਓਪੀ ਸੋਨੀ ਦੇ ਘਰ ਜਾ ਕੇ ਕਾਂਗਰਸ ਨੂੰ ਸਮਰਥਨ ਦੇ ਦਿੱਤਾ ਗਿਆ ਹੈ ਉਹਨਾਂ ਵੱਲੋਂ। ਔਰ ਉੱਥੇ ਹੀ ਸੰਜੀਵ ਟਾਂਗਰੀ ਵੱਲੋਂ ਕਿਹਾ ਗਿਆ ਕਿ ਮੇਰੇ ਕੋਲੋਂ ਅਗਰ ਜੋ ਬੀਤੇ ਸਮੇਂ ਦੌਰਾਨ ਭੁੱਲ ਚੁੱਕਾਂ ਹੋਈਆਂ ਨੇ, ਉਹ ਵੀ ਮੈਂ ਓਪੀ ਸੋਨੀ ਹੋਣਾਂ ਕੋਲੋਂ ਮਾਫੀ ਮੰਗਦਾ ਅਤੇ ਮੈਨੂੰ ਸਿਆਸਤ 'ਚ ਲਿਆਉਣ ਵਾਲੇ ਜਿਹੜੇ ਨੇ ਉਹ ਓਪੀ ਸੋਨੀ ਹਨ। ਸਦਾ ਹੀ ਉਹਨਾਂ ਨੇ ਜਿਹੜਾ ਇਹ ਮੇਰਾ ਮਾਰਗਦਰਸ਼ਨ ਕੀਤਾ ਹੈ ਤੇ ਅੱਜ ਮੈਂ ਮੁੜ ਆਪਣੀ ਘਰ ਵਾਪਸੀ ਕਰਦਾ ਤੇ ਕਾਂਗਰਸ ਦਾ ਦਾਮਨ ਫੜਦਾ ਔਰ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਸਮਰਥਨ ਮੈਂ ਹੁਣ ਕਾਂਗਰਸ ਨੂੰ ਦਿੰਦਾ ਹਾਂ। ਤੇ ਉੱਥੇ ਹੀ ਓਪੀ ਸੋਨੀ ਹੋਣਾਂ ਨੇ ਤੇ ਅੰਮ੍ਰਿਤਸਰ ਜ਼ਿਲ੍ਹਾ ਦੇ ਜਿਹੜੇ ਅਧਿਅਕਸ਼ ਅਸ਼ਵਨੀ ਕੁਮਾਰ ਪੱਪੂ ਹੋਣਾਂ ਨੇ ਵੀ ਵੋਟਰ ਨੇ ਜਾਂ ਕਾਂਗਰਸ ਦੇ ਜਿਹੜੇ ਸਮਰਥਕ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ Neetu Tangri ਨੂੰ ਵੱਧ ਤੋਂ ਵੱਧ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕੀਤਾ ਜਾਵੇ। ਇਸ ਮੌਕੇ ਸੰਜੀਵ ਟਾਂਗਰੀ, Neetu Tangri ਦੇ ਨਾਲ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਸਮਰਥਕ ਜਿਹੜੇ ਨੇ ਉਹ ਵੀ ਓਪੀ ਸੋਨੀ ਹੋਣਾਂ ਦੇ ਘਰ ਪਹੁੰਚੇ ਅਤੇ ਇਸ ਮੌਕੇ ਓਪੀ ਸੋਨੀ ਹੋਣਾਂ ਦੇ ਘਰ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹਾ ਕਾਂਗਰਸ ਅਧਿਅਕਸ਼ ਅਸ਼ਵਨੀ ਕੁਮਾਰ ਪੱਪੂ ਅਤੇ ਹੋਰ ਵੀ ਕਾਂਗਰਸੀ ਜਿਹੜੇ ਲੀਡਰ ਨੇ, ਕਾਂਗਰਸੀ ਜਿਹੜੇ ਉਮੀਦਵਾਰ, ਹੋਰ ਵੀ ਜਿਹੜੇ ਉਹਨਾਂ ਦੇ ਨਾਲ ਜਿਹੜੇ ਕਾਂਗਰਸੀ ਸਮਰਥਕ ਸੀ, ਉਹ ਵੀ ਉੱਥੇ ਮੌਜੂਦ ਰਹੇ। ਕੈਮਰਾਮੈਨ ਸਾਹਿਲ ਗੁਪਤਾ ਦੇ ਨਾਲ ਪ੍ਰਦੀਪ ਜੈਨ, Punjab Bharat Times, ਅੰਮ੍ਰਿਤਸਰ।
ਹਾਂਜੀ ਸਰ, ਅੱਜ ਜੁਆਇਨਿੰਗ ਕਰਵਾਈ ਗਈ ਇਹਨਾਂ ਨੂੰ ਦੁਬਾਰਾ, ਜਦ ਕਿ ਨਿਸ਼ਾਨ ਇਹਨਾਂ ਦਾ ਘੜੀ ਹੈ, ਲੇਕਿਨ ਕਾਂਗਰਸ ਵੱਲੋਂ ਪੂਰਾ ਸਮਰਥਨ ਦਿੱਤਾ ਜਾ ਰਿਹਾ ਹੈ।
ਘੜੀ ਹੁਣ ਜਿਹੜਾ ਮਰਜ਼ੀ ਨਿਸ਼ਾਨ ਹੋਵੇ, ਪਰ ਹੁਣ ਪਾਰਟੀ ਇਹਦੇ ਨਾਲ ਆ, ਕੋਈ ਗੱਲ ਨਹੀਂ, ਸਭ ਠੀਕ ਹੋਏਗਾ। ਸਾਰੇ ਹੀ ਵੋਟਾਂ ਪਾਉਣਗੇ, ਇਹਨੂੰ ਜਿਤਾਉਣਗੇ, ਕਾਂਗਰਸ ਪਾਰਟੀ ਨੂੰ ਜਿਤਾਉਣਗੇ।
64 ਨੰਬਰ ਵਾਰਡ ਦੇ ਜਿਹੜੇ ਵੋਟਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਵੋਟਰਾਂ ਨੂੰ ਤਾਂ ਮੇਰੀ ਇਹੋ ਰਿਕੁਐਸਟ ਹੈ, ਹੁਣ ਇਹ ਸਾਡੇ ਕੋਲ ਆ ਗਿਆ, ਪਹਿਲਾਂ ਵੀ ਆਇਆ ਸੀ, ਪਰ ਹੁਣ ਸਾਡੇ ਪ੍ਰਧਾਨ ਜੀ ਨੇ ਅੱਜ ਪੂਰਾ ਜ਼ੋਰ ਲਾਤਾ, 1 ਘੰਟਾ ਸਵੇਰੇ। ਸੋ ਸਾਰੇ ਪਹਿਲਾਂ ਵੀ ਆਏ ਸੀਗੇ, ਪੁਰੀ ਸਾਹਿਬ ਸਾਡੇ ਨਾਲ, ਭੁੱਲੇ ਸ਼ਾਹ ਜੀ ਨੇ, ਖੰਨਾ ਜੀ ਨੇ, ਮੈਂ ਕਿਹਾ ਸਲੀਮ ਜੀ ਖੜੇ ਨੇ, ਸਾਰੇ ਤੁਸੀਂ ਤਗੜੇ ਹੋ, ਜੋ ਕਹਿੰਦੇ ਹੋ ਮੈਂ ਤੇ ਹਮੇਸ਼ਾ ਉਹ ਕਰਨਾ ਹੈ। ਹੁਣ ਇਹਨਾਂ ਨੇ ਜੋ ਕਿਹਾ ਉਹ ਮੈਂ ਕਰਨਾ ਜੀ।
ਹਾਂਜੀ ਪੱਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਓਪੀ ਸੋਨੀ ਜਿੰਦਾਬਾਦ! ਓਪੀ ਸੋਨੀ ਜਿੰਦਾਬਾਦ! ਓਪੀ ਸੋਨੀ ਜਿੰਦਾਬਾਦ! ਓਪੀ ਸੋਨੀ ਜਿੰਦਾਬਾਦ! ਅਸ਼ਵਨੀ ਪੱਪੂ ਜਿੰਦਾਬਾਦ! ਅਸ਼ਵਨੀ ਪੱਪੂ ਜਿੰਦਾਬਾਦ!
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਦੁਬਾਰਾ ਇਹਨਾਂ ਨੂੰ ਕਾਂਗਰਸ ਦਾ ਸਰੋਪਾ ਪਾਇਆ ਹੈ?
ਟਾਂਗਰੀ ਸਾਹਿਬ ਦੁਬਾਰਾ ਕਾਂਗਰਸ ਟੀਮ 'ਚ ਆ ਗਏ ਨੇ। ਅਸੀਂ ਸਾਰਿਆਂ ਨੂੰ ਪੁਰਜ਼ੋਰ ਅਪੀਲ ਕਰਦੇ ਨੇ ਇਲਾਕਾ ਵਾਸੀਆਂ ਨੂੰ, ਕਾਂਗਰਸ ਦੀ ਸਪੋਰਟ ਟਾਂਗਰੀ ਸਾਹਿਬ ਦੇ ਨਾਲ ਆ, ਉਹਨਾਂ ਦੀ ਵਾਈਫ ਦੇ ਨਾਲ ਆ। ਤਗੜੇ ਹੋ ਕੇ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਜ਼ੋਰ ਲਾਏਗੀ ਤੇ ਇਹਨਾਂ ਨੂੰ ਜਿਤਾਏਗੀ ਤੇ ਕੌਂਸਲਰ ਬਣਾਏਗੀ। ਇਹ ਤਗੜੇ ਹੋ ਕੇ ਕੰਮ ਕਰਦੇ, ਅੱਗੇ ਵੀ ਕੀਤਾ ਵਾ ਤੇ ਹੁਣ ਵੀ ਕਰਨਗੇ। ਸੋਨੀ ਸਾਹਿਬ ਨੂੰ ਸਾਰਿਆਂ ਨੇ ਕਿਹਾ, ਸੋਨੀ ਸਾਹਿਬ ਦੀ ਰਹਿਮੋ ਕਰਮ ਦੇ ਵਿੱਚ ਇਹ ਨਾਲ ਕੰਮ ਕਰਨਗੇ।
ਹਾਂਜੀ ਜੀ, ਕੀ ਕਹਿਣਾ ਚਾਹੋਗੇ ਇੱਕ ਵਾਰੀ?
ਸਭ ਤੋਂ ਪਹਿਲਾਂ ਜੀ ਮੈਂ ਸ਼੍ਰੀ ਓਮ ਪ੍ਰਕਾਸ਼ ਸੋਨੀ ਦਾ ਧੰਨਵਾਦ ਕਰਨਾ ਚਾਹੁੰਦਾ। ਚੌਥੀ ਵਾਰੀ ਲਗਾਤਾਰ ਮੈਨੂੰ ਇਹਨਾਂ ਨੇ ਸਮਝੋ ਟਿਕਟ ਦਿੱਤੀ ਹੈ ਔਰ ਮੈਨੂੰ ਸਿਆਸਤ 'ਚ ਲਿਆਉਣ ਵਾਲੇ ਵੀ ਇਹ ਨੇ। ਮੇਰੇ ਕੋਲ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ। ਪਹਿਲਾਂ ਤਾਂ ਮੈਂ ਸਾਰਿਆਂ ਤੁਹਾਡੇ ਮੀਡੀਆ ਸਾਹਮਣੇ, ਸਾਰੇ ਰਾਣੀ ਬਾਗ ਸਾਹਮਣੇ ਮਾਫੀ ਮੰਗਦਾ ਸੋਨੀ ਸਾਹਿਬ ਕੋਲੋਂ ਕਿ ਮੈਂ ਇਹਨਾਂ ਦਾ ਬੱਚਾ ਵਾਂ ਤੇ ਮੇਰੇ ਕੋਲ ਗਲਤੀਆਂ ਵੀ ਹੋਈਆਂ ਨੇ, ਇਹ ਮੇਰੇ ਵੱਡੇ ਨੇ, ਮੈਨੂੰ ਮਾਫ ਕਰਨ। ਔਰ ਉਸ ਤੋਂ ਇਲਾਵਾ ਮੈਂ ਜ਼ਿਲ੍ਹਾ ਪ੍ਰਧਾਨ ਸਾਡੇ ਸ਼ਹਿਰ ਦੇ ਅਸ਼ਵਨੀ ਪੱਪੂ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਪਿਛਲੇ 3-4 ਮਹੀਨੇ ਤੋਂ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਸਨ ਮੈਨੂੰ ਇਸ ਪਰਿਵਾਰ 'ਚ ਦੁਬਾਰਾ ਵਾਪਸ ਲਿਆਉਣ ਲਈ, ਔਰ ਇਹਨਾਂ ਦੇ ਅੱਜ ਸਹਿਯੋਗ ਦੇ ਨਾਲ ਮੈਂ ਵਾਪਸ ਆਪਣੇ ਘਰ ਆਇਆ, ਆਪਣੇ ਪਰਿਵਾਰ 'ਚ ਆਇਆ। ਮੇਰੀ ਅੱਜ ਤਾਕਤ ਵੀ ਦੁੱਗਣੀ ਹੋਈ ਹੈ ਔਰ ਜਿੰਨੀ ਖੁਸ਼ੀ ਮੈਨੂੰ ਅੱਜ ਹੋ ਰਹੀ ਹੈ, ਮੈਂ ਇਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ।
ਚੋਣ ਨਿਸ਼ਾਨ ਕੀ ਹੈ ਜੀ?
ਮੇਰਾ ਚੋਣ ਨਿਸ਼ਾਨ ਤੇ ਘੜੀ ਹੈ, ਲੇਕਿਨ ਕਾਂਗਰਸ ਪਾਰਟੀ ਦਾ ਮੈਨੂੰ ਪੂਰਾ ਸਮਰਥਨ ਹੈ, ਸੋਨੀ ਸਾਹਿਬ ਦਾ ਸਮਰਥਨ ਹੈ। ਰਾਣੀ ਬਾਗ ਦੇ ਵਿੱਚ ਕੋਈ ਚੋਣ ਨਿਸ਼ਾਨ ਨਹੀਂ ਚੱਲਦਾ, ਸਿਰਫ ਓਮ ਪ੍ਰਕਾਸ਼ ਸੋਨੀ ਦਾ ਨਾਮ ਚੱਲਦਾ ਹੈ। ਲੋਕਾਂ ਨੇ ਸਿਰਫ ਸੋਨੀ ਸਾਹਿਬ ਦਾ ਨਾਮ
ਓਪੀ ਸੋਨੀ! ਓਪੀ ਸੋਨੀ!
ਜਿੱਥੇ ਵਿੱਚ ਕਦੀ ਅੱਜ ਤੱਕ ਕੋਈ ਚੋਣ ਨਿਸ਼ਾਨ ਨਹੀਂ ਚੱਲਿਆ। ਸੋਨੀ ਸਾਹਿਬ ਨੇ ਆਜ਼ਾਦ ਵੀ ਇਲੈਕਸ਼ਨ ਲੜੀਆਂ ਨੇ ਤੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ, ਜਿਨ੍ਹਾਂ ਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ, ਉਹ ਹਮੇਸ਼ਾ ਕਾਮਯਾਬ ਹੋ ਕੇ ਗਿਆ। ਔਰ ਮੈਂ ਆਪਣੇ ਨੂੰ ਬੜਾ ਵਡਭਾਗੀ ਸਮਝਦਾ ਕਿ ਮੈਨੂੰ ਸੋਨੀ ਸਾਹਿਬ ਨੇ ਔਰ ਪ੍ਰਧਾਨ ਜੀ ਨੇ ਦੁਬਾਰਾ ਮੌਕਾ ਦਿੱਤਾ। ਮੈਂ ਦੋਵਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਦੋਵਾਂ ਨੂੰ ਇਸ ਵਿਸ਼ਵਾਸ ਦਿਵਾਉਂਦਾ ਕਿ ਮੈਂ ਅੱਗੇ ਵੀ ਸਵਾਗਤ ਕਰੂੰਗਾ। ਇਹਨਾਂ ਦੋਵਾਂ ਦਾ
ਸੋਨੀ ਸਾਹਿਬ ਨੇ ਤੇ ਵੋਟਰਾਂ ਨੂੰ ਅਪੀਲ ਕਰ ਦਿੱਤੀ ਹੈ ਘੜੀ ਤੇ ਮੋਹਰ ਲਾਉਣ ਵਾਸਤੇ, ਤੁਸੀਂ ਵੀ ਥੋੜ੍ਹਾ ਜਿਹਾ ਆਪਣੇ ਵੋਟਰਾਂ ਨੂੰ ਕੁਝ ਕਹਿਣਾ ਚਾਹੋਗੇ?
ਸਮੂਹ ਵੋਟਰਾਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ। ਚਲੋ, ਮੇਰੀ ਰਿਕੁਐਸਟ, ਮੇਰਾ ਬੇਨਤੀ ਹੈ ਕਿ ਕਾਂਗਰਸ ਪਾਰਟੀ ਦੇ ਸਮਰਥਨ ਦੇ ਨਾਲ ਹੈ, ਸੋਨੀ ਸਾਹਿਬ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਦੇ ਸਮਰਥਨ ਦੇ ਨਾਲ ਹੈ, ਮੈਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ ਤਾਂ ਕਿ ਅਸੀਂ ਫਿਰ ਕਾਂਗਰਸ ਪਾਰਟੀ ਦਾ ਹਾਊਸ ਬਣਾ ਸਕੀਏ।